ਅੱਜ ਆਪਾਂ ਲਾਈਵ ਹੋਏ ਹਾਂ ਜੀ ਮਾਨ ਮਕੈਨੀਕਲ YouTube channel ਤੋਂ। ਅੱਜ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਜੀ ਲੈਬ ਦੇ ਉੱਪਰ। ਆਪਣੇ ਲਾਈਵ ਨੂੰ ਸ਼ੇਅਰ ਕਰ ਦਿਓ ਜੀ ਜ਼ਿਆਦਾ ਤੋਂ ਜ਼ਿਆਦਾ। ਜਿੰਨੇ ਵੀ ਦੋਸਤ ਆਪਣੇ ਮਾਨ ਮਕੈਨੀਕਲ YouTube channel ਦੇ ਉੱਤੇ ਜੁੜੇ ਹੋਏ ਆ, ਸਾਰੇ ਦੋਸਤਾਂ ਦਾ ਆਪਾਂ ਧੰਨਵਾਦ ਕਰਦੇ ਹਾਂ। ਕੋਈ ਵੀ ਤੁਸੀਂ ਕਾਰਾਂ ਦੇ ਰਿਗਾਰਡਿੰਗ ਕੋਈ ਕੁਐਸਚਨ ਪੁੱਛਣਾ ਹੈਗਾ ਤਾਂ ਅੱਜ ਆਪਣੇ ਨਾਲ ਲਾਈਵ ਦੇ ਉੱਪਰ ਤੁਸੀਂ ਪੁੱਛ ਸਕਦੇ ਹੋ। ਜੇ ਕਿਸੇ ਵੀਰ ਨੇ ਗੱਡੀ ਦਾ ਕੰਮ ਕਰਵਾਉਣਾ ਹੈ, ਉਹ ਵੀ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ ਜੀ ਲਾਈਵ ਦੇ ਉੱਪਰ। ਆਜੋ ਜੀ, ਆਪਾਂ ਗੱਲਬਾਤ ਕਰਦੇ ਹਾਂ ਅੱਜ। ਲਾਈਵ ਦੇ ਉੱਤੇ ਆਪਾਂ ਆ ਚੁੱਕੇ ਹਾਂ। ਵੀਡੀਓ ਆਪਣੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਲਾਈਵ ਦੇ ਉੱਤੇ ਅੱਜ ਆਪਾਂ ਕਰਦੇ ਹਾਂ ਗੱਲਾਂ ਬਾਤਾਂ। ਕਿੱਥੋਂ ਕਿੱਥੋਂ ਆਪਣੇ ਨਾਲ ਬਾਈ ਜੁੜੇ ਆ, ਸਾਰੇ ਇੱਕ ਇੱਕ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਸਾਰੇ ਦੋਸਤਾਂ ਦਾ ਸਵਾਗਤ ਹੈ ਜੀ ਮਾਨ ਮਕੈਨੀਕਲ YouTube channel ਦੇ ਉੱਤੇ। ਮੈਂ ਤੁਹਾਡਾ ਦੋਸਤ ਮਨਦੀਪ। ਅੱਜ ਆਪਾਂ ਕਰਦੇ ਹਾਂ ਜੀ ਲੈਬ ਦੇ ਉੱਤੇ ਗੱਲਬਾਤ। ਲਾਈਵ ਨੂੰ ਕਰ ਦਿਓ ਜੀ ਵੱਧ ਤੋਂ ਵੱਧ ਸ਼ੇਅਰ। ਦੋ ਜਣੇ ਆਪਣੇ ਲਾਈਵ ਦੇ ਉੱਪਰ ਆਪਣੇ ਨਾਲ ਜੁੜ ਚੁੱਕੇ ਆ। ਹੋਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਅੱਜ ਆਪਾਂ ਕਰਦੇ ਹਾਂ ਲਾਈਵ ਦੇ ਉੱਪਰ ਗੱਲਬਾਤ। ਨੌ ਦੋਸਤ ਆਪਣੇ ਨਾਲ ਜੁੜ ਚੁੱਕੇ ਆ। ਕਮੈਂਟ ਵਿੱਚ ਸਾਰੇ ਆਪਣਾ ਆਪਣਾ ਪਿੰਡ ਦਾ ਨਾਂ, ਸ਼ਹਿਰ ਦਾ ਨਾਂ ਜ਼ਰੂਰ ਦੱਸੋ ਜੀ। 17 ਜਾਣੇ ਆਪਣੇ ਨਾਲ ਜੁੜ ਚੁੱਕੇ ਆ।
ਆਪਣੇ ਆਪਣੇ ਪਿੰਡ ਦਾ ਨਾਮ ਦੱਸੋ ਜੀ, ਕਿੱਥੋਂ ਕਿੱਥੋਂ ਆਪਣੇ ਨਾਲ ਜੁੜੇ ਹੋਏ ਬਾਈ ਆਪਣੇ ਚੈਨਲ ਦੇ ਉੱਪਰ, ਮਾਨ ਮਕੈਨੀਕਲ YouTube channel ਦੇ ਉੱਪਰ। ਕਿੱਥੋਂ ਕਿੱਥੋਂ ਦੋਸਤ ਆਪਣੇ ਨਾਲ ਜੁੜੇ ਹੋਏ ਆ, ਸਾਰੇ ਜਾਣੇ ਆਪਣੇ ਪਿੰਡ ਦਾ, ਸ਼ਹਿਰ ਦਾ, ਸਿਟੀ ਦਾ ਨਾਮ ਜ਼ਰੂਰ ਲਿਖੋ ਜੀ। 25 ਜਾਣੇ ਜੁੜ ਚੁੱਕੇ ਆਪਣੇ ਨਾਲ, ਪਰ ਹਜੇ ਤੱਕ ਕਿਸੇ ਨੇ ਕਮੈਂਟ ਨਹੀਂ ਕੀਤਾ ਹੈਗਾ। ਪਤਾ ਨਹੀਂ ਕਮੈਂਟ ਕਿਸੇ ਨੂੰ ਕਰਨਾ ਨਹੀਂ ਆਉਂਦਾ ਜਾਂ ਹੋ ਨਹੀਂ ਰਿਹਾ ਹੈਗਾ। ਇੰਨਾ ਕੁ ਜ਼ਰੂਰ ਦੱਸਿਓ ਜੀ। ਕਮੈਂਟ ਜ਼ਰੂਰ ਕਰੋ ਜੀ ਸਾਰੇ ਜਾਣੇ, ਕਿਹੜੇ ਕਿਹੜੇ ਪਿੰਡ ਤੋਂ ਆਪਣੇ ਨਾਲ, ਕਿਹੜੇ ਜ਼ਿਲ੍ਹੇ ਤੋਂ, ਸਿਟੀ ਤੋਂ ਆਪਣੇ ਨਾਲ ਬਾਈ ਜੁੜੇ ਹੋਏ ਆ। ਹਾਂ, ਇੱਕ ਬਾਈ ਦਾ ਕਮੈਂਟ ਆਇਆ ਜੀ ਮੂਸੇ ਵਾਲੇ, ਮੂਸੇ ਵਾਲੇ ਤੋਂ ਆਪਣੇ ਨਾਲ ਬਾਈ ਜੁੜੇ ਹੋਏ ਆ। ਸਤਨਾਮ ਬਾਈ ਆਪਣੇ ਨਾਲ ਮੂਸੇ ਤੋਂ ਜੁੜਿਆ ਹੋਇਆ ਬਾਈ, ਧੰਨਵਾਦ ਕਰਦੇ ਹਾਂ ਸਤਨਾਮ ਬਾਈ ਦਾ। ਇੱਕ ਹੈਗਾ ਸਨੀ ਬਾਈ ਟੌਪ, ਮੂਸਾ ਪਿੰਡ ਤਾਂ ਸਾਡੇ ਕੋਲੇ ਮਸ਼ਹੂਰ ਹੈ ਜੀ, ਕਿਉਂਕਿ ਬਾਈ ਸਿੱਧੂ ਮੂਸੇ ਵਾਲਾ ਹੋਇਆ ਗਾ। ਮੂਸੇ ਵਾਲੇ ਪਿੰਡ ਦਾ ਤਾਂ ਨਾਂ ਚੱਲਦਾ ਬਾਈ। ਹਾਂ, ਹੁਣ ਕਮੈਂਟ ਆਉਣ ਲੱਗ ਗਏ ਬਾਈ ਸਾਰੇ। ਇਹੀ ਆਪਾਂ ਚੈੱਕ ਕਰਨੇ ਸੀ ਵੀ ਕਮੈਂਟ ਸਹੀ ਆ ਰਹੇ ਆ। ਹੁਣ ਸਾਰੇ ਕਮੈਂਟ ਆ ਰਹੇ ਆ ਜੀ। ਸਤਨਾਮ ਬਾਈ ਮੂਸੇ ਪਿੰਡ ਤੋਂ। ਹੋਰ ਵੀ ਸਾਰੇ ਜਾਣੇ ਬਾਈ ਦੋ ਆਪਣੇ ਕਰੋ ਮੈਸੇਜ, ਕਿੱਥੋਂ ਕਿੱਥੋਂ ਆਪਣੇ ਨਾਲ ਜੁੜੇ ਹੋਏ ਆ ਬਾਈ। ਸਨੀ ਟੌਪ, ਸਨੀ ਟੌਪ ਬਾਈ ਦਾ ਧੰਨਵਾਦ ਕਰਦੇ ਆ ਸੰਗਰੂਰ ਤੋਂ। ਸਨੀ ਬਾਈ ਸੰਗਰੂਰ ਤੋਂ ਬਾਈ, ਧੰਨਵਾਦ ਤੇਰਾ। ਅੱਜ ਆਪਣੇ ਕੋਲ ਟਾਈਮ ਸੀਗਾ, ਅੱਜ ਕਾਰਾਂ ਦਾ ਕੰਮ ਕਰਕੇ ਵਿਹਲੇ ਜਿਹੇ ਹੋਏ ਸੀਗੇ, ਥਕਾਵਟ ਜਿਹੀ ਕਰਦੇ ਸੀ, ਸਿਰ ਸੁਰ ਨਹਾ ਕੇ ਹਟੇ ਸੀ। ਮੈਂ ਕਿਹਾ ਚੱਲ ਅੱਜ ਲੈਬ ਤੇ ਗੱਲਾਂ ਬਾਤਾਂ ਕਰਦੇ ਹਾਂ। ਕੰਮ ਦੀ ਖਿੱਚ ਬਹੁਤ ਸੀ ਪਿਛਲੇ ਦਿਨਾਂ ਦੇ ਵਿੱਚ। ਅੱਜ ਥੋੜ੍ਹੀ ਜਿਹੀ ਸਰੀਰ ਨੂੰ ਰੈਸਟ ਦਿੱਤੀ ਹੈ, ਤਾਂ ਮੈਂ ਸੋਚਿਆ ਆਪਾਂ ਆਪਣੇ YouTube ਮੈਂਬਰਾਂ ਦੇ ਨਾਲ ਕਰਦੇ ਹਾਂ ਲੈਬ ਦੇ ਉੱਪਰ ਗੱਲਾਂ ਬਾਤਾਂ। ਹਾਂ, ਸਨੀ ਬਾਈ ਹੈਗਾ ਸੰਗਰੂਰ ਤੋਂ, ਸਿੱਧੂ ਮੂਸੇਵਾਲਾ। ਸਤਨਾਮ ਬਾਈ। ਚਾਹ ਪੀ ਕੇ ਹਟੇ ਆ ਬਾਈ। ਸਤਨਾਮ ਬਾਈ ਕਹਿੰਦਾ ਚਾਹ ਪੀ ਲਓ, ਚਾਹ ਹੁਣੀ ਪੀ ਕੇ ਹਟੇ ਆ ਬਾਈ।
ਜਿਵੇਂ ਕਿ ਤੁਹਾਨੂੰ ਪਤਾ ਹੀ ਆਪਣਾ ਗੈਰਜ ਹੈਗਾ ਜੀ ਮੌੜ ਮੰਡੀ, ਆਪਣਾ ਮਾਨਸਾ ਵਾਲੀਆਂ ਕੈਂਚੀਆਂ ਦੇ ਉੱਪਰ ਮਾਨ ਮਕੈਨੀਕਲ ਦੇ ਨਾਮ ਤੇ ਹੈਗਾ ਜੀ ਗੈਰਜ। ਆਪਾਂ ਕੰਮ ਕਰਦੇ ਹਾਂ ਡੀਜ਼ਲ ਅਤੇ ਪੈਟਰੋਲ ਗੱਡੀਆਂ ਦਾ। ਜਿਹੜੇ ਵੀਰ ਨੇੜੇ ਦੇ ਹੈਗੇ ਆਪਣੇ ਕੋਲੇ, ਜਦੋਂ ਮਰਜ਼ੀ ਆਪਣੇ ਕੋਲੇ ਆ ਸਕਦੇ ਆ ਕੰਮ ਕਰਾਉਣ, ਪਰ ਕਾਲ ਕਰਕੇ ਆਏ ਥੋੜ੍ਹਾ ਜਿਹਾ। ਹਾਂਜੀ, ਆਪਣੇ ਨਾਲ 25 ਜਣੇ ਜੁੜ ਚੁੱਕੇ ਆ। ਜਿਹੜੇ ਨਵੇਂ ਦੋਸਤ ਜੁੜੇ ਆ, ਸਾਰੇ ਦੋਸਤਾਂ ਦਾ ਆਪਾਂ ਧੰਨਵਾਦ ਕਰਦੇ ਹਾਂ YouTube channel ਦੇ ਉੱਤੇ। ਤਾਂ ਸਾਰੇ ਜਣੇ ਆਪਣੇ ਆਪਣੇ ਸਿਟੀ ਦਾ, ਪਿੰਡ ਦਾ ਨਾਮ ਜ਼ਰੂਰ ਦੱਸਿਓ ਜੀ, ਆਪਣੇ ਕਿੱਥੋਂ ਕਿੱਥੋਂ ਆਪਣੇ ਨਾਲ ਲੋਕ ਵੀਡੀਓ ਦੇਖਦੇ ਹੈਗੇ, ਆਪਣੇ ਦੋਸਤ ਕਿੱਥੋਂ ਕਿੱਥੋਂ ਆਪਣੇ ਨਾਲ ਜੁੜੇ ਹੋਏ ਆ। ਸਾਰੇ ਜਾਣੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਆਪਣੀ ਸਿਟੀ ਦਾ ਨਾਮ ਜ਼ਰੂਰ ਦੱਸੋ ਬਾਈ, ਕਿੱਥੋਂ ਕਿੱਥੋਂ ਆਪਣੇ ਨਾਲ ਦੋਸਤ ਜੁੜੇ ਹੋਏ ਸਾਰੇ ਜਾਣੇ। ਜਿਨ੍ਹਾਂ ਦੋਸਤਾਂ ਨੇ ਆਪਣਾ ਹਜੇ ਤੱਕ YouTube channel subscribe ਨਹੀਂ ਕੀਤਾ, ਤਾਂ ਆਪਣਾ YouTube channel subscribe ਜ਼ਰੂਰ ਕਰਿਓ ਬਈ ਸਾਰੇ ਜਾਣੇ, ਕਿਉਂਕਿ ਆਪਾਂ ਇੱਥੇ ਕਾਰਾਂ ਦੇ ਰਿਕਾਰਡਿੰਗ ਹੀ ਵੀਡੀਓ ਬਣਾਉਣੇ ਹੈਗੇ ਆ। ਕਾਰਾਂ ਦੇ ਰਿਕਾਰਡਿੰਗ ਆਪਾਂ ਨਵੀਆਂ ਤੋਂ ਨਵੀਆਂ ਜਾਣਕਾਰੀਆਂ ਦਿੰਦੇ ਆ, ਕੀ ਕੀ ਕਾਰਾਂ ਦੇ ਵਿੱਚ ਪ੍ਰੋਬਲਮ ਆਉਂਦੀ ਹੈਗੀ ਆ, ਕਦੋਂ ਆਪਾਂ ਨੂੰ engine oil, gear oil change ਕਰਨਾ ਚਾਹੀਦਾ ਗਾ, ਸਾਰੀ ਜਾਣਕਾਰੀ ਆਪਾਂ YouTube ਤੇ ਦਿੰਦੇ ਆ। ਆਪਣੇ ਚੈਨਲ ਦਾ ਨਾਮ ਹੈਗਾ ਜੀ ਮਾਨ ਮਕੈਨੀਕਲ YouTube channel. Instagram ਤੇ ਵੀ ਉੱਪਰ ਵੀ ਹੈ, Facebook ਦੇ ਉੱਪਰ ਵੀ ਹੈ ਔਰ YouTube ਤੇ ਵੀ ਹੈਗਾ। ਮਾਨ ਮਕੈਨੀਕਲ ਆਪਣਾ ਚੈਨਲ ਆ। ਸਾਰੇ ਜਾਣੇ ਆਪਣਾ YouTube channel subscribe ਕਰਿਓ ਔਰ Instagram ਤੇ ਫੋਲੋ ਕਰਿਓ ਜੀ। ਜਾਨਾ, ਜਾਨਾ। ਜਾਨਾ ਗਾ।
ਸਾਰੇ ਜਾਣੇ ਕਮੈਂਟ ਜ਼ਰੂਰ ਕਰਿਓ ਬਾਈ, ਕਿੱਥੋਂ ਕਿੱਥੋਂ ਆਪਣੇ ਨਾਲ ਦੋਸਤ ਜੁੜੇ ਹੋਏ ਹੈਗੇ। ਆਪਣੀ ਸਿਟੀ ਦਾ, ਆਪਣੇ ਨਾਲ ਸੰਗਰੂਰ ਤੋਂ ਜੁੜੇ ਹੋਏ ਆ, ਮੂਸੇ ਪਿੰਡ ਤੋਂ ਤਾਂ ਸਾਡਾ ਗੁਆਂਢ ਪਿੰਡ ਹੀ ਹੈ ਮੂਸੇ ਬਾਈ, ਮੂਸੇ ਵਾਲੇ ਤੋਂ ਜੁੜੇ ਹੋਏ ਹੈਗੇ ਬਾਈ। ਸਤਨਾਮ ਬਾਈ ਦੇ ਬਹੁਤ ਕਮੈਂਟ ਆ ਰਹੇ ਆ। ਸਤਨਾਮ ਸਿੰਘ ਸਿੱਧੂ ਮੂਸੇਵਾਲਾ। ਹਾਂਜੀ, ਨਵੇਂ ਦੋਸਤ ਆਪਣੇ ਨਾਲ ਜੁੜ ਚੁੱਕੇ ਆ। ਨਵੇਂ ਦੋਸਤਾਂ ਦਾ ਆਪਾਂ ਸਵਾਗਤ ਕਰਦੇ ਹਾਂ ਮਾਨ ਮਕੈਨੀਕਲ YouTube channel ਦੇ ਉੱਤੇ। ਕਿੱਥੋਂ ਕਿੱਥੋਂ ਆਪਣੇ ਨਾਲ ਦੋਸਤ ਜੁੜ ਚੁੱਕੇ ਆ, ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ। ਤੁਹਾਡੇ ਪਿੰਡ ਦਾ ਨਾਮ, ਸ਼ਹਿਰ ਦਾ ਨਾਮ, ਸਿਟੀ ਦਾ ਨਾਮ ਕੀ ਆ, ਸਾਰੇ ਜਾਣੇ ਜ਼ਰੂਰ ਦੱਸਿਓ ਜੀ।